ਕੀ ਨਾਮ ਹੈ ਜੀ ਤੁਹਾਡਾ?
ਜਸਪਾਲ ਕੌਰ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਰੈਮਲ ਮਾਜਰੀ ਜੀ।
ਇਹ ਜਿਹੜਾ ਤੁਹਾਡਾ ਬੇਟੀ ਨੂੰ ਲੈ ਕੇ ਰੌਲਾ ਪਿਆ ਜੀ, ਜੋ ਪਿੰਡ ਕਿਸ਼ਨਗੜ੍ਹ ਗੁੜਥਲੀ ਵਿਖੇ, ਕੀ ਰੌਲਾ ਕੀ ਹੈ ਜੀ ਉਹ?
ਉਹਨਾਂ ਦਾ ਜੀ ਆਪਣੇ ਕਨੈਕਟ ਮੈਰਿਜ ਤੇ ਜੀ।
ਤੁਹਾਡੀ ਬੇਟੀ ਨਾਲ ਜੀ?
ਹਾਂਜੀ, ਸਾਡੀ ਬੇਟੀ ਨਾਲ।
ਤੁਹਾਡੀ ਬੇਟੀ ਦਾ ਕੀ ਨਾਮ ਹੈ ਜੀ?
ਅਮਨਪ੍ਰੀਤ ਕੌਰ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਰੈਮਲ ਮਾਜਰੀ ਜੀ।
ਤੇ ਇਹ ਕਦ ਹੋਈ ਸੀ ਜੀ ਮੈਰਿਜ?
1.5 ਸਾਲ ਹੋ ਗਏ।
ਤੇ ਇਹ ਕੀ ਹੁਣ ਕੀ ਰੌਲਾ ਚੱਲ ਰਿਹਾ ਜੀ?
ਹੁਣ ਉਹਨਾਂ ਨੇ ਸਾਡੇ ਤੇ ਪਰਚਾ ਕਰਵਾਤਾ ਜੀ।
ਕਿਸ ਗੱਲ ਦਾ ਪਰਚਾ ਕਰਾਇਆ ਜੀ?
ਸਾਡਾ ਲੋਨ ਕਰਵਾਇਆ ਜੀ ਉਹਨਾਂ ਨੇ 21,67,000 ਦਾ, ਬੇਟੀ ਦਾ ਸਟੱਡੀ ਲੋਨ ਕਰਵਾ ਕੇ ਭੇਜੀ ਹੈ।
ਸਟੱਡੀ ਲੋਨ ਹੋਇਆ ਜੀ?
ਹਾਂਜੀ, ਸਟੱਡੀ ਲੋਨ ਹੋਇਆ ਜੀ।
ਇਹ ਕਿਹਦੇ ਨਾਂ ਤੇ ਹੋਇਆ ਜੀ ਲੋਨ?
ਅਮਨਪ੍ਰੀਤ ਦੇ ਨਾਂ ਤੇ ਜੀ।
ਤੁਹਾਡੀ ਬੇਟੀ ਦੇ ਨਾਂ ਤੇ।
ਹਾਂਜੀ।
ਤੇ ਸਟੱਡੀ ਲੋਨ ਬੈਂਕ ਵਿੱਚੋਂ ਹੋਇਆ ਜੀ?
ਹਾਂਜੀ, ਬੈਂਕ ਵਿੱਚੋਂ ਜੀ।
ਤੇ ਉਹਨਾਂ ਨੇ ਕੀ ਐਲੀਗੇਸ਼ਨ ਲਾਏ ਨੇ ਵੀ ਤੁਹਾਡੇ ਤੇ ਵੀ ਸਾਡੇ ਨਾਲ ਠੱਗੀ ਲੱਗੀ ਹੈ, ਕੀ ਕਾਰਨ ਕੀ ਹੈ ਜੀ ਉਹ?
ਉਹ ਬਸ ਇਹੀ ਹੈ ਜੀ, ਗੁੱਡੀਆਂ ਨੇ ਕਾਗਜ਼ ਭੇਜਤੇ ਜੀ ਉਹਨਾਂ ਦੇ, ਉਹ ਕਹਿ ਰਹੇ ਨੇ ਵੀ ਗੁੱਡੀਆ ਮੁੱਕਰ ਗਈ ਬਾਹਰ ਜਾ ਕੇ,
ਕੀ ਕਿਵੇਂ ਮੁੱਕਰੀ ਜੀ, ਦੱਸੋ?
ਵੀ ਮੁੰਡੇ ਨੂੰ ਨਾ ਬੁਲਾਉਣ ਤੋਂ ਮੁੱਕਰ ਗਈ।
ਨਹੀਂ, ਮੈਰਿਜ ਤਾਂ ਤੁਹਾਡੀ ਤੁਸੀਂ ਕਹਿੰਦੇ ਵੀ ਇੱਕ ਐਗਰੀਮੈਂਟ ਦੇ ਥਰੂ ਹੋਈ ਹੈ ਜੀ।
ਕਨੈਕਟ ਮੈਰਿਜ ਹੈ ਜੀ।
ਤੁਹਾਡੀ ਬੇਟੀ ਨਾਲ ਜੋ ਮੈਰਿਜ ਹੋਈ ਸੀ ਜੀ, ਕੰਟਰੈਕਟ ਮੈਰਿਜ ਸੀ ਜੀ?
ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਜੀ ਬੇਟੀ ਨੂੰ ਗਈ ਨੂੰ?
1.5 ਸਾਲ ਹੋ ਗਏ।
ਕੀ ਹੁਣ ਰੌਲਾ ਕੀ ਹੈ ਜੀ?
ਰੌਲਾ ਤਾਂ ਇਹੀ ਹੈ ਜੀ, ਇਹ ਫੀਸਾਂ ਤੋਂ ਮੁੱਕਰ ਗਈ।
ਅੱਛਾ ਜੀ।
ਹਾਂਜੀ, ਇਹ ਫੀਸਾਂ ਤੋਂ ਮੁੱਕਰ ਗਈ। 8ਵੇਂ ਮਹੀਨੇ 'ਚ, 11ਵੇਂ 'ਚ ਫੀਸਾਂ ਤੇ 8ਵੇਂ 'ਚ ਇਹਨਾਂ ਨੇ ਜਵਾਬ ਦਿੱਤਾ। ਅਸੀਂ ਪੰਚਾਇਤਾਂ ਰਾਹੀਂ ਵੀ ਇਹਨਾਂ ਨੂੰ ਕਿਹਾ ਜੀ ਵੀ ਤੁਸੀਂ ਕਾਗਜ਼ ਲੈ ਲਓ, ਸਾਡੀਆਂ ਫੀਸਾਂ ਭਰ ਦਿਓ। ਇਹ ਕਹਿੰਦੇ ਵੀ ਕਨੈਕਟ ਮੈਰਿਜ ਦੇ ਕੋਈ ਫੀਸ ਨਹੀਂ ਭਰਦਾ, ਕੋਈ ਖਰਚਾ ਨਹੀਂ ਕਰਦਾ, ਵੀ ਅਸੀਂ ਫੀਸਾਂ ਨਹੀਂ ਭਰਨੀਆਂ।
ਅੱਛਾ ਜੀ।
ਗੁੱਡੀਆਂ ਨੇ ਫੇਰ ਵੀ ਕਾਗਜ਼ ਭੇਜਤੇ ਜੀ। ਹੁਣ ਬਸ ਇਹ ਕਹਿੰਦੇ ਮੁੰਡੇ ਨੂੰ ਅਸੀਂ ਬੁਲਾਉਣਾ ਨਹੀਂ, ਭੇਜਣਾ ਨਹੀਂ ਹੈਗਾ।
ਤੁਹਾਡੀ ਬੇਟੀ ਨੂੰ ਭੇਜਣ ਤੇ ਜੀ ਕਿੰਨਾ ਖਰਚਾ ਆਇਆ ਜੀ?
ਉਹ 'ਤੇ 16 ਲੱਖ ਜੀ।
ਤੇ ਲੋਨ ਕਿੰਨੇ ਦਾ ਜੀ?
21,67,000 ਦਾ ਜੀ।
ਤੇ ਬਾਕੀ ਦੇ ਜਿਹੜੇ ਪੈਸੇ ਨੇ ਜੀ?
ਉਹ ਇਹਨਾਂ ਦੇ ਜਗਤਾਰ ਸਿੰਘ ਦੇ ਖਾਤੇ 'ਚ ਨੇ ਜੀ।
ਇਹ ਲੜਕੇ ਦੇ ਪਿਤਾ ਕੋਲੇ ਜੀ? ਤੇ ਉਹਨਾਂ ਨੇ ਫਿਰ ਫੀਸ ਕਿਉਂ ਨਹੀਂ ਜੀ ਭਰੀ?
ਹਾਂਜੀ, ਲੜਕੇ ਦੇ। ਫੀਸ ਤੋਂ ਉਹ ਜਵਾਬ ਦੇ ਗਏ ਜੀ, ਕਹਿੰਦੇ ਅਸੀਂ ਕਨੈਕਟ ਮੈਰਿਜ ਦੇ ਵਿੱਚ ਕੋਈ ਫੀਸ ਨਹੀਂ ਭਰਦੇ, ਕੋਈ ਖਰਚਾ ਨਹੀਂ ਕਰਦਾ ਹੈਗਾ। ਨਾ ਇਹਨਾਂ ਨੇ ਕੋਈ ਖਰਚਾ ਦਿੱਤਾ ਜੀ। 7 ਮਹੀਨੇ ਗੁੜੀਆਂ ਨੂੰ ਕੰਮ ਨਹੀਂ ਮਿਲਿਆ ਬਾਹਰ।
ਅੱਛਾ ਜੀ।
ਅਸੀਂ ਖਰਚਾ ਭੇਜਿਆ ਜੀ 3 ਵਾਰੀ ਗੁੜੀਆਂ ਨੂੰ।
ਅੱਛਾ।
ਹੁਣ ਅਸੀਂ ਜ਼ਮੀਨ ਵੇਚ ਕੇ ਉਹਦੀਆਂ 9 ਲੱਖ ਫੀਸਾਂ ਭਰੀਆਂ ਨੇ ਜੀ।
ਠੀਕ ਹੈ ਜੀ।
ਬਸ ਉਹੀ ਮੰਗ ਕਰ ਰੱਖਿਆ ਵੀ ਸਾਨੂੰ 28 ਲੱਖ ਰੁਪਈਆ ਦੇਵੋ।
ਇਹ ਕੀ ਕਹਿੰਦੇ ਨੇ ਜੀ ਲੜਕੇ ਵਾਲੇ?
ਲੜਕੇ ਵਾਲੇ ਤਾਂ ਕਹਿੰਦੇ ਜੀ ਸਾਨੂੰ ਬਸ ਅਸੀਂ ਨੇ ਪੈਸਾ ਹੀ ਲੈਣਾ ਇਹਨਾਂ ਤੋਂ 28 ਲੱਖ ਰੁਪਈਆ। SHO ਦੇ ਸਾਹਮਣੇ ਵੀ ਨਿਬੇੜਦਾ ਤੀ SHO ਸਾਹਿਬ ਭਾਰਸੋਂ ਵਾਲੇ, ਉਹ ਕਹਿੰਦੇ ਬੀਬਾ ਵੀ ਤੇਰਾ ਨਿਬੇੜ ਦਿੰਦੇ ਅਸੀਂ ਉਰੇ।
ਅੱਛਾ ਜੀ।
ਮੈਂ ਕਿਹਾ ਜੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਅਸੀਂ ਪੈਸਾ ਦੇਣ ਜੋਗਰੇ ਹੁੰਦੇ ਅਸੀਂ ਆਈਲੈਟਸ ਕਾਹਨੂੰ ਕਰਾਉਂਦੇ।
ਹਾਂਜੀ। ਠੀਕ ਹੈ ਜੀ।
ਇਹ ਕਹਿੰਦੇ ਵੀ ਅਸੀਂ 28 ਲੱਖ ਰੁਪਈਆ ਲੈਣਾ, ਵੀ ਅਸੀਂ ਲੋਨ ਇਹਨਾਂ ਤੋਂ ਨਹੀਂ ਭਰਾਉਣਾ, ਲੋਨ ਮੈਂ ਕਰਾਇਆ ਮੈਂ ਭਰੂੰਗਾ।
ਅੱਛਾ ਜੀ।
1,20,000 ਰੁਪਈਆ ਗੁੜੀਆ ਗਈ ਤੋਂ ਮੈਂ ਵਿਆਜ ਭਰਿਆ ਜੀ।
ਅੱਛਾ ਜੀ।
ਇਹ ਫੀਸਾਂ ਤੋਂ ਜਵਾਬ ਦੇ ਗਿਆ ਜੀ। ਉਦੋਂ ਬਾਅਦ ਚ ਮੈਂ ਇਹਨੂੰ ਵਿਆਜ ਤੋਂ ਵੀ ਜਵਾਬ ਦੇਤਾ ਜੀ।
ਠੀਕ ਹੈ ਜੀ। ਇਹ ਤੁਸੀਂ ਨੇ ਇਹ ਮੋਤਬਰ ਬੰਦਿਆਂ ਦੇ ਵਿੱਚ ਇਹ ਕਿਹਾ ਵੀ ਅਸੀਂ ਪੈਸੇ ਭਰਨ ਨੂੰ ਤਿਆਰ ਹਾਂ ਲੋਨ ਦੇ?
ਹਾਂਜੀ, ਇਕੱਠ ਹੋਇਆ ਜੀ ਸਾਡਾ ਕਿੰਨੇ ਵਾਰੀ।
ਅੱਛਾ ਜੀ, ਇਹ ਕੀ ਕਹਿੰਦੇ ਜੀ ਫਿਰ?
ਹਾਂ, ਇਹ ਕਹਿੰਦਾ ਮੈਂ ਫੀਸਾਂ ਹੀ ਨਹੀਂ ਭਰਨੀਆਂ ਜੀ ਗੁੜੀਆ ਦੀਆਂ, ਨਾ ਮੈਂ ਕੋਈ ਖਰਚਾ ਦੇਣਾ। ਰਣਧੀਰ ਦੇ ਇਕੱਠ ਹੋਇਆ ਜੀ 3-4 ਵਾਰੀ ਸਾਡਾ।
ਨਹੀਂ, ਤੁਸੀਂ ਜੋ ਲੋਨ ਦੇ ਪੈਸੇ ਨੇ ਉਹ ਤਾਂ ਭਰਨ ਨੂੰ ਸਹਿਮਤ ਹੋ, ਫਿਰ ਇਹਨਾਂ ਨੂੰ ਕੀ ਪ੍ਰੋਬਲਮ ਹੈ ਜੀ
ਹਾਂਜੀ। ਇਹਨਾਂ ਨੂੰ ਪਤਾ ਨਹੀਂ ਇਹਨਾਂ ਨੇ ਕਿਵੇਂ ਝੂਠਾ ਪਰਚਾ ਕਰਾਇਆ ਸਾਡੇ ਤੇ ਜੀ।
ਜਿਹੜਾ ਹੁਣ ਹੋਇਆ ਜੀ?
ਹਾਂਜੀ, ਹੁਣ ਹੋਇਆ ਸਾਡੇ ਤੇ ਪਰਚਾ।
ਤੇ ਤੁਸੀਂ ਫਿਰ ਹੁਣ ਕੀ ਮੰਗ ਕਰਦੇ ਹੋ ਜੀ?
ਅਸੀਂ ਤਾਂ ਇਨਸਾਫ ਮੰਗਦੇ ਹਾਂ ਜੀ।
ਤੇ ਤੁਹਾਡੀ ਲੜਕੀ ਬਾਹਰ ਹੈ ਜੀ ਇਸ ਟਾਈਮ?
ਹਾਂਜੀ, ਬਾਹਰ ਹੈ ਸਾਡੀ ਲੜਕੀ।
ਕੀ ਕਹਿਣਾ ਕੀ ਚਾਹੁੰਦੇ ਹੋ ਜੀ ਤੁਸੀਂ, ਦੱਸੋ।
ਬਸ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ ਇਸ ਗੱਲ ਦਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਜੋ ਤੁਹਾਡੇ ਖਿਲਾਫ ਕਾਰਵਾਈ ਹੋਈ ਹੈ ਉਹਨੂੰ ਕਿਵੇਂ ਦੇਖਦੇ ਹੋ?
ਅਸੀਂ ਤਾਂ ਇਹੀ ਦੇਖਦੇ ਹਾਂ, ਸਾਡੇ ਨਾਲ ਧੱਕਾ ਹੋਇਆ ਜੀ, ਝੂਠਾ ਪਰਚਾ ਕਰਿਆ ਜੀ ਸਾਡੇ ਤੇ।
ਅੱਛਾ, ਤੇ ਤੁਹਾਡੀ ਸੁਣਵਾਈ ਨਹੀਂ ਜੀ ਹੋਈ?
ਹਾਂਜੀ। ਨਾ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਪੁਲਿਸ ਨੇ ਤੁਹਾਡੀ ਸੁਣਵਾਈ ਕਿਤੇ ਹੋਈ ਹੈ ਜੀ ਕਿਵੇਂ?
ਨਹੀਂ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਲੋਨ ਹੀ ਭਰ ਸਕਦੇ ਹਾਂ ਜੀ, ਅਸੀਂ ਪੈਸਾ ਕੋਈ ਨਹੀਂ ਦੇ ਸਕਦੇ।
ਇੱਕ ਗੱਲ ਤੁਸੀਂ ਹੋਰ ਕਹੀ ਹੈ ਵੀ ਸਾਨੂੰ ਉਹ ਧਮਕੀਆਂ ਦੇ ਰਹੇ ਨੇ।
ਹਾਂਜੀ, ਉਹਨੇ ਧਮਕੀਆਂ 3 ਵਾਰੀ ਦੇਤੀਆਂ ਜੀ। ਉਹਨੇ ਇੱਕ ਵਾਰੀ ਮੁੰਡੇ ਨੂੰ ਫੋਨ ਲਾ ਕੇ ਕਿਹਾ ਵੀ ਨਾਲੇ ਤਾਂ ਮੈਂ ਮੁੰਡਾ ਭੇਜੂ, ਨਾਲੇ ਸੋਤੋਂ ਪੈਸੇ ਲਊ, ਨਾਲੇ ਕੁੜੀ ਨੂੰ ਡਿਪੋਰਟ ਕਰਾਊਂ।
ਹਾਂਜੀ। ਅੱਛਾ ਜੀ, ਕੀ ਕਾਰਨ ਕੀ ਜੀ?
ਕਾਰਨ ਬਸ ਇਹੀ ਜੀ, ਪੈਸੇ ਦੀ ਭੁੱਖ ਹੈ ਉਹਨੂੰ ਵੀ ਬਸ ਸਾਨੂੰ ਧਮਕੀਆਂ ਨਾਲ ਮੈਨੂੰ ਪੈਸੇ ਦੇ ਦੇਣਗੇ।
ਅੱਛਾ,
ਦੂਜੀ ਗੱਲ ਜੀ, ਅਸੀਂ ਫੇਰ ਬੰਦੇ ਭੇਜੇ, ਫਿਰ ਉਹ ਕਹਿੰਦਾ ਮੈਂ ਉਹਦਾ ਮੁੰਡਾ ਚੁਕਾਊਂਗਾ ਜੀ। ਮੈਨੂੰ ਸਾਹਮਣੇ ਸਰਪੰਚ ਦੇ ਘਰੇ ਉਹਨੇ ਇਹ ਗੱਲ ਕਹੀ ਹੈ ਜੀ, ਕਹਿੰਦਾ ਮੈਂ ਤੇਰੇ ਮੁੰਡੇ ਦੀ ਜ਼ਿੰਦਗੀ ਖਰਾਬ ਕਰ ਦੂੰ ਜਿਵੇਂ ਤਾਂ ਮੇਰੇ ਦੀ ਕੀਤੀ ਹੈ। ਅਸੀਂ ਤਾਂ ਕੋਈ ਜ਼ਿੰਦਗੀ ਖਰਾਬ ਨਹੀਂ ਕਰੀ ਜੀ, ਅਸੀਂ ਤਾਂ ਭੇਜ ਰਹੇ ਹਾਂ, ਕਹਿ ਰਹੇ ਤੇ ਉਹਨੂੰ ਉਦੋਂ ਦੀ ਵੀ ਤੂੰ ਮੁੰਡਾ ਭੇਜ। ਕਾਗਜ਼ ਆਏ ਹੋਏ ਨੇ ਜੀ, ਥਾਣੇ ਦੀ ਮੇਲ ਰਾਹੀਂ ਮੰਗਾਏ ਨੇ ਅਸੀਂ ਪਹਿਲਾਂ ਕਾਗਜ਼, SHO ਤੋਂ ਓਕੇ ਕਰਕੇ ਲੈ ਕੇ ਗਿਆ ਜੀ।
ਠੀਕ ਹੈ, ਠੀਕ।
ਤੋਂ
ਕੀ ਮੰਗ ਕੀ ਕਰਦੇ ਜੀ ਤੁਸੀਂ?
ਬਸ ਜੀ, ਸਾਨੂੰ ਤਾਂ ਇਨਸਾਫ ਹੀ ਮਿਲਣਾ ਚਾਹੀਦਾ, ਅਸੀਂ ਪੈਸਾ ਕੋਈ ਨਹੀਂ ਦੇ ਸਕਦੇ।
ਕੀ ਨਾਮ ਹੈ ਜੀ ਤੁਹਾਡਾ?
ਦਲਵਾਰਾ ਸਿੰਘ ਜੀ,
ਕਿਹੜਾ ਪਿੰਡ ਹੈ ਜੀ ਤੁਹਾਡਾ?
ਰੈਵਨ ਮਾਜਰੀ ਜੀ।
ਇਹ ਤੁਹਾਡਾ ਜੋ ਬੇਟੀ ਦਾ ਰੌਲਾ, ਕੀ ਰੌਲਾ ਜੀ?
ਇਹ ਜੀ ਆਪਣੇ ਇਹ ਮੈਰਿਜ ਕਰਾਈ ਤੀ ਜੀ ਗੁੱਡੀ ਦੀ,
ਮੈਰਿਜ ਹੋਈ ਹੈ ਜੀ, ਕਿਹੜੇ ਪਿੰਡ?
ਕਿਸ਼ਨਗੜ੍ਹ ਜੀ।
ਅੱਛਾ, ਕੀ ਤੁਹਾਡੀ ਬੇਟੀ ਦਾ ਨਾਮ ਕੀ ਹੈ ਜੀ?
ਅਮਨਪ੍ਰੀਤ ਜੀ।
ਅੱਛਾ, ਕਿਹਦੇ ਨਾਲ ਮੈਰਿਜ ਹੋਈ ਸੀ ਜੀ?
ਗੁਰਜਿੰਦਰ ਨਾਲ ਜੀ।
ਇਹਨਾਂ ਦੇ ਪਿਤਾ ਦਾ ਨਾਮ ਕੀ ਹੈ ਜੀ?
ਜਗਤਾਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਕਿਸ਼ਨਗੜ੍ਹ ਜੀ।
ਅੱਛਾ, ਕੀ ਰੌਲਾ ਕੀ ਹੈ ਜੀ ਹੁਣ?
ਰੌਲਾ ਤਾਂ ਜੀ ਉਹ ਫੀਸਾਂ ਤੋਂ ਮੁੱਕਰੀ ਗਿਆ ਜੀ।
ਤੁਹਾਡੀ ਸੁਣਵਾਈ ਹੋਈ ਨਹੀਂ ਜੀ?
ਨਾ ਜੀ।
ਤੁਸੀਂ ਕੋਈ ਬੰਦਿਆਂ 'ਚ ਬਹਿ ਕੇ ਕੋਈ ਗੱਲਬਾਤ ਹੋਈ, ਕੋਈ ਫੈਸਲਾ?
ਹਾਂ, ਪਹਿਲਾਂ ਅਸੀਂ ਫੀਸਾਂ ਨੂੰ ਕਹਿੰਦੇ ਜੀ, ਫੀਸਾਂ ਤੋਂ ਮੁੱਕਰਦਾ ਰਿਹਾ ਜੀ।
ਅੱਛਾ ਜੀ, ਫਿਰ ਫੀਸ ਕਿਹਨੇ ਭਰੀ ਹੈ ਜੀ?
ਫਿਰ ਫੀਸਾਂ ਹੀ ਭਰੀਆਂ ਨੇ ਜੀ ਜ਼ਮੀਨ ਵੇਚ ਕੇ।
ਅੱਛਾ, ਤੇ ਇਹ ਕਹਿੰਦੇ ਜੀ ਫੀਸ ਅਸੀਂ ਭਰਨੀ ਨਹੀਂ?
ਹਾਂ ਜੀ, ਇਹ ਕਹਿੰਦੇ ਭਰਨੀ ਨਹੀਂ ਹੈਗੀ ਜੀ।
ਤੇ ਬਾਕੀ ਜਿਹੜੇ ਤੁਸੀਂ ਕਹਿੰਦੇ ਵੀ ਪੈਸੇ ਸੀ, ਉਹ ਇਹਨਾਂ ਕੋਲੇ ਨੇ ਜੀ?
ਹਾਂ, ਉਹ ਇਹਨਾਂ ਲਵੇ ਨੇ ਜੀ।
ਕਿੰਨਾ ਪੈਸਾ ਹੋਊਗਾ ਜੀ ਲਗਭਗ?
ਆਪਣਾ 21-22 ਲੱਖ ਦਾ ਲੋਨ ਤੀ ਜੀ ਇਹਨਾਂ ਦਾ।
ਅੱਛਾ ਜੀ।
ਉਹਦੇ ਚੋਂ 15-16 ਭਰਿਆ ਜੀ ਇਹਨਾਂ ਨੇ।
ਅੱਛਾ, ਬਾਕੀ ਪੈਸਾ?
ਬਾਕੀ ਚਕਦਾਰ ਲਵੇ ਆ ਜੀ।
ਠੀਕ ਹੈ ਜੀ। ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ?
ਇਹਦਾ ਐਂ ਕਹਿਣਾ ਜੀ, ਸਾਡੀ ਇਨਸਾਫ ਹੋਵੇ ਜੀ ਸਾਡਾ।
ਅੱਛਾ ਜੀ। ਤੇ ਕੋਈ ਨਾਲੇ ਕਹਿੰਦੇ ਵੀ ਤੁਹਾਨੂੰ ਕੋਈ ਧਮਕੀ ਵਗੈਰਾ ਕਿਵੇਂ?
ਧਮਕੀਆਂ ਦਿੰਦਾ ਜੀ।
ਅੱਛਾ ਜੀ, ਕੀ ਕਹਿੰਦੇ ਨੇ?
ਇਹ ਰਣਧੀਰ ਸਿੰਘ ਦੇ ਘਰੇ ਬੈਠੇ ਜੀ, ਉੱਥੇ ਵੀ ਇਹ ਕਹਿੰਦਾ ਮੈਂ ਤੁਹਾਡੇ ਮੁੰਡੇ ਦੀ ਮੈਂ ਬਰਬਾਦੀ ਕਰ ਦੂੰਗਾ ਜੀ।
ਅੱਛਾ।
ਉਹ ਸਾਡੇ ਸਾਹਮਣੇ ਗੱਲ ਹੋਈ ਆ।
ਅੱਛਾ।
ਫੇਰ ਕਹਿੰਦਾ ਪਟਿਆਲੇ ਇਕੱਠ ਹੋਇਆ ਜੀ।
ਅੱਛਾ ਜੀ।
ਉੱਥੇ ਵੀ ਇਹਨੇ ਕਿਹਾ, ਕਹਿੰਦਾ ਮੈਂ ਤੁਹਾਡਾ ਮੁੰਡਾ ਚੁਕਾ ਦੂੰਗਾ ਜੀ।
ਕਿਉਂ ਜੀ, ਕੀ ਕਾਰਨ ਜੀ?
ਬਸ ਪੈਸਿਆਂ ਦਾ ਭੁੱਖ, ਸਾਨੂੰ ਧੱਕੇ ਨਾਲ ਪੈਸੇ ਮੰਗ ਰਿਹਾ ਜੀ ਸਾਤੋਂ।
ਅੱਛਾ, ਤੁਸੀਂ ਕੀ ਕਹਿੰਦੇ ਵੀ ਅਸੀਂ ਲੋਨ ਭਰਨ ਨੂੰ ਤਿਆਰ ਹਾਂ ਜੀ?
ਇਹ ਲੋਨ ਭਰਨ ਨੂੰ ਤਿਆਰ ਆ ਜੀ, ਜਾਂ ਗੁੱਡੀ ਭੇਜੇ ਜੀ।
ਅੱਛਾ, ਇਹ ਕੀ ਕਹਿੰਦੇ ਨੇ ਜੀ ਪਰਿਵਾਰ ਵਾਲੇ?
ਇਹਦਾ ਕਹੀ ਜਾਂਦੇ ਮੈਂ ਇਹ ਪੈਸੇ ਲੈਣੇ ਨੇ ਜੀ।
ਵੀ ਤੁਹਾਡੇ ਤੋਂ?
ਹਾਂ ਜੀ।
ਕਿੰਨੇ ਪੈਸੇ ਮੰਗ ਕਰਦੇ ਨੇ ਜੀ ਇਹ?
28 ਲੱਖ ਜੀ।
ਤਾਂ ਹੱਥ ਬੰਨ੍ਹ ਕੇ ਬੇਨਤੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹਾਂਜੀ।
ਹਾਂਜੀ, ਸਾਨੂੰ ਇਹ ਧਮਕੀਆਂ ਦਿੰਦਾ ਜੀ, ਸਾਨੂੰ ਇਹਦੇ ਤੋਂ ਖਤਰਾ ਜੀ। ਇਹਦੇ ਕੋਲ ਰਿਵਾਲਵਰ ਆ ਜੀ, ਇਹ ਪਿੰਡ ਗੇੜੇ ਮਾਰਦਾ। ਪਰਸੋਂ ਵੀ ਸਾਡੇ ਪਿੰਡ ਦੇ ਬੰਦਿਆਂ ਨੇ ਦੇਖਿਆ, ਕੱਲ ਵੀ ਸਾਡੇ ਪਿੰਡ ਦੇ ਬੰਦਿਆਂ ਨੇ ਦੇਖਿਆ।
ਅੱਛਾ ਜੀ। ਅੱਛਾ ਜੀ।
ਹਾਂਜੀ।
ਕੀ ਕਹਿੰਦੇ ਕੀ ਨੇ ਜੀ ਇਹ?
ਬਸ ਇਹੀ ਧਮਕੀ ਦਿੰਦੇ ਨੇ ਜੀ, ਮੁੰਡੇ ਨੂੰ ਇਹ ਕਹਿੰਦੇ ਨੇ ਕਦੇ ਚੁਕਾ ਲੂੰ, ਕਦੇ ਐਂ ਕਰ ਦੂੰ, ਕਦੇ ਐਂ। ਮੇਰਾ ਮੁੰਡੇ ਨੇ ਬਾਹਰ ਅੰਦਰ ਫਿਰਨਾ ਦੀ ਜੇ ਕੋਈ ਸਾਡੇ ਗੱਲਬਾਤ ਹੁੰਦੀ ਹੈ ਤਾਂ ਅਸੀਂ ਇਹਦਾ ਨਾਮ ਲਵਾਂਗੇ।